ਪੰਜਾਬ ਦੇ ਜਿਹੜੀ ਵਿਵਪਤਾ ਦੀ ਘੜੀ ਦੇ ਵਿੱਚ ਆਪ ਜੀ ਨੇ ਦਾਤ ਨਾਲ ਹੋ ਕੇ ਉਹਨਾਂ ਦੇ ਨੁਕਸਾਨ ਦੁੱਖ ਦਰਦ ਵਡਾਇਆ ਲੋਕਾਂ ਦਾ ਹਾਲਚਲ ਪੁੱਛਿਆ ਪ੍ਰਸ਼ਾਸਨ ਨੂੰ ਹੁਕਮ ਲਗਾਏ ਗਏ ਕਿ ਪੂਰੇ ਪੰਜਾਬ ਦੇ ਜਿਹੜੇ ਹੜ੍ਹ ਵਾਲੇ ਖੇਤਰ ਹਨ ਜ ਆਪ ਦੌਰਾ ਕੀਤਾ ਤੇ ਅਫਸਰ ਪ੍ਰਸ਼ਾਸਨ ਨੂੰ ਵੀ ਸਾਰਾ ਹੁਕਮ ਲਗਾਏ ਗਏ ਕਿ ਇਹਨਾਂ ਦਾ ਜਿਹੜਾ ਖਾਣ ਪੀਣ ਦਾ ਇਹਨਾਂ ਦੇ ਡੰਗਰਾਂ ਦਾ ਇਹਨਾਂ ਦਾ ਸਾਰਾ ਖਿਆਲ ਰੱਖਿਆ ਜਾਵੇ ਸੋ ਉਹਨਾਂ ਦੇ ਜਦੋਂ ਬਰਸਾਤ ਦੇ ਮੌਸਮ ਦੇ ਵਿੱਚ ਜਿਵੇਂ ਖੁੱਡੀਆਂ ਸਾਹਿਬ ਨੇ ਦੱਸਿਆ ਸਤਕਾਰਯੋਗ ਨੇ ਕਿ ਖਾਣਾ ਪੀਣਾ ਟੈਮੋ ਬਟੈਮ ਹੋ ਗਿਆ ਬਾਪੂ ਸਾਹਿਬ ਨੂੰ ਲੋਕਾਂ ਦੇ ਦਰਦ ਦੇ ਵਿੱਚ ਲੋਕਾਂ ਦੇ ਦੁੱਖ ਦੇ ਵਿੱਚ ਦੱਸ ਰਹੇ ਸੀ ਕਿ ਨੀਂਦ ਵੀ ਉਹਨੋਂ हट ਗਈ ਸੀ ਕਿਉਂਕਿ ਇੰਨਾ ਦੁੱਖ ਸੀ ਪੰਜਾਬ ਦਾ ਉੱਤੋਂ ਦੱਸ ਰਹੇ ਸੀ ਕਿ ਟੈਨਸ਼ਨ ਕਿ ਇੰਨਾ ਜਿਹੜਾ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ 200 ਕਰੋੜ ਰੁਪਇਆ ਪਰ ਯਾ ਕਈ ਹਜ਼ਾਰ ਕਰੋੜ ਲੋਕਾਂ ਦੀ ਜਿਹੜੀ ਫਸਲ ਰੁੜ ਗਈ ਉਹ ਨੁਕਸਾਨ ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਗਿਆ ਨੀਂਦ ਉਹੋਂ हट ਗਈ ਉਸੇ ਨੀਂਦ ਜਿਹੜੀ ਨਾ ਆਈ ਅੰਦਰੋਂ ਭੁੱਖ ਲੱਗਣੋਂ हट ਗਈ ਖਾਣਾ ਪੀਣਾ ਨਹੀਂ ਖਾ ਹੋਇਆ ਉਹਦੇ ਕਾਰਨ ਜੇ ਬਿਵਾਰ ਹੋਇਆ ਪਰ ਦੇਖੋ ਇਹੋ ਜਿਹੇ ਦੁੱਖ ਦੇ ਵਿੱਚ ਆਪ ਹਸਪੀਟਲ ਫਿਰ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਲੋਕਾਂ ਦਾ ਸਾਨੂੰ ਇਹੀ ਉਹਨਾਂ ਨੇ ਹੁਕਮ ਲਗਾਏਗੇ ਕਿ ਸਾਨੂੰ ਇਹ ਕਿਹਾ ਕਿ ਤੁਸੀਂ ਲੋਕਾਂ ਦੇ ਵਿੱਚ ਰੋ ਮੈਂ ਬਿਲਕੁਲ ਠੀਕ ਹਾਂ 2 ਦਿਨ ਦੇ ਵਿੱਚ ਮੈਂ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਦੌਰ ਆਪਾਂ ਲੋਕਾਂ ਦੀ ਇਹਦੀ ਸਹਾਇਤਾ ਕਰਾਂਗੇ ਸਾਨੂੰ ਇਹ ਕਿਹਾ ਕਿ ਤੁਸੀਂ ਫਿਲਹਾਲ ਲੋਕਾਂ ਦੇ ਮੰਡਲ ਏਰੀਆ 'ਚ ਜਿਹੜੇ-ਜਿਹੜੇ ਖੇਤਰਾਂ ਦੇ ਵਿੱਚ ਪਾਣੀ ਆਇਆ ਹੈ ਉੱਥੇ ਪਹੁੰਚੋ ਉਹਨਾਂ ਦਾ ਹਾਲ ਟੁਕ-ਟੁਕ ਦੇਖੋ ਉਹਨਾਂ ਦਾ ਉਹਨਾਂ ਦਾ ਸਾਰਾ ਖਾਣ-ਪੀਣ ਦਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਸਿਹਤ ਦਾ ਖਿਆਲ ਰੱਖੋ ਤੋ ਮੈਂ ਤੁਹਾਡੇ ਚੈਨਲ ਉਨਹੀਂ ਸਾਰੇ ਪੰਜਾਬ ਨੂੰ ਦੱਸਣ ਚਾਹਾਂਗਾ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ ਦੋ ਦਿਨ ਚ ਠੀਕ ਹੋ ਕੇ ਉਹ ਕਰੇ 2 ਜਾਂ 3 ਦਿਨ ਚ ਕਰੇ ਆਉਣਗੇ ਘਰ ਉਹ ਘਰੇ ਬੈਠਣਗੇ ਨਹੀਂ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਜਿਹੜਾ ਇਸ ਵਿਫਤਾ ਦੀ ਘੜੀ ਚ ਪੂਰੀ ਚਿੰਤਾ ਹਸਪੀਟਲ ਪੇਪੇ ਵੀ ਜਿਹੜੀ ਚਿੰਤਾ ਹੋ ਇਸ ਟਾਈਮ ਪੰਜਾਬ ਦੇ ਹਰ ਪੀੜਤ ਲੋਕਾਂ ਦੀ ਹੈ ਸੋ ਗੱਲ ਕਰੇ ਸੀਗੇ ਕਿ ਕੇ ਕੇਂਦਰ ਸਰਕਾਰ ਦੇਖੋ ਇਹੋ ਜਿਹੇ ਹਾਲਾਤ ਮੋਦੀ ਸਾਹਿਬ ਨੇ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ ਅਜ ਤੱਕ ਪੰਜਾਬ ਦਾ ਕੋਈ ਦੁੱਖ ਨਹੀਂ ਵਡਾਇਆ ਜਿਹੜੇ ਮੰਤਰੀ ਸਹਿਬਾਨ ਆਏ ਜਿਵੇਂ ਭਰਾਜੀ ਪੁੱਛ ਰਹੇ ਸੀ ਕਿ ਉਹ ਕਹਿੰਦੇ ਮੈਨਿੰਗ ਕਰਨ ਹੋਇਆ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਬੀਜੇਪੀ ਨੂੰ ਸਾਰੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਐਹੋ ਜੇ ਦੁੱਖ ਦੇ ਟਾਈਮ ਤੇ ਵੀ ਆਪਾਂ ਆਪਣੀ ਪ੍ਰੋਟੈਕਟ ਚਮਕਾਉਣ ਆਉਨੇ ਆ ਦੇਖੋ ਪਹਿਲੀ ਸਰਕਾਰ ਹੈ ਪਹਿਲੀ ਪਾਰਟੀ ਦੇ ਮੰਤਰੀ ਸਹਿਬਾਨ ਵਰਕਰ ਸਹਿਬਾਨ ਐਮਪੀ ਸਹਿਬਾਨ ਆਪਣਾ ਕਰੋੜਾਂ ਦਾ ਫੰਡ ਵੀ ਦੇ ਰਹੇ ਆ ਆਪ ਉਥੇ ਬਿਨਾਂ ਤਿਆਰ ਹੋਏ ਲੋਕਾਂ ਦੇ ਵਿੱਚ ਕਿਉਂਕਿ ਤਿਆਰ ਹੁੰਦਾ ਨੇ ਟਾਈਮ ਹੀ ਨਹੀਂ 18-18 ਘੰਟੇ ਸੇਵਾ ਨਿਭਾ ਰਹੇ ਆ ਸੋ ਪਹਿਲੀ ਸਰਕਾਰ ਜਿਹੜੇ ਲੋਕ ਵੀ ਖੁਸ਼ ਨੇ ਕਿ ਇਹੋ ਜੀ ਦੁੱਖ ਦੀ ਘੜੀ ਤੇ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਹਿਬਾਨ ਐਮ ਐਲ ਏ ਸਹਿਬਾਨ ਮੰਤਰੀ ਸਹਿਬਾਨ ਐਮ ਪੀ ਸਹਿਬਾਨ ਜਿਹੜੇ ਸਾਰੇ ਸ਼ਾਮਲ ਹੋ ਕੇ ਪੰਜਾਬ ਦੇ ਲੋਕ ਦੀ ਵਾਵਾਵਾ ਕਰੇ ਮਾਨ ਸਾਹਿਬ ਦੀ ਆਮ ਆਮੀ ਪਾਰਟੀ ਦੇ ਕਿ ਲੋਕ ਇਸ ਦੁੱਖ ਦੀ ਕਟਕ ਦੀ ਪਹਿਲੀ ਸਰਕਾਰ ਹੈ ਜਿਹੜੀ ਸਾਡੇ ਵਿੱਚ ਹੋਈ ਹੈ। ਅੱਜ ਹੁਣ ਜਾਣਕਾਰੀ ਆਈ ਹੈ ਕਿ ਪੀਐਮ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ, ਪੰਜਾਬ ਆਣਗੇ, ਹਿਮਾਚਲ ਆਣਗੇ, ਜੰਮੂ ਕਸ਼ਮੀਰ ਆਣਗੇ, ਇਸ ਇਲਾਕੇ ਦਾ ਉਹ ਦੌਰਾ ਕਰਨਗੇ। ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ। ਬਹੁਤ ਚੰਗੀ ਗੱਲ ਹੈ ਜੀ ਜੇ ਆਜਣ ਤੇ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬੀਅਤ ਦੇ ਨਾਲ ਖੜੋ ਜਿਹੜਾ ਪੰਜਾਬ ਦੇ ਲੋਕ ਹੈ ਹਰ ਥਾਂ ਪੂਰੇ ਸਟੇਟਾਂ 'ਚ ਜਾ ਕੇ ਥੋੜਾਕ ਬਾਹਰਲੇ ਦੱਸਾਂ ਵੀ ਜਾ ਕੇ ਪੰਜਾਬੀ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜਿਆ। ਸੋ ਸਾਨੂੰ ਜੇ ਅੱਜ ਸਾਡਾ ਪ੍ਰਧਾਨ ਮੰਤਰੀ ਆ ਕੇ ਖੜਾ ਵੇ ਹੋਰ ਕੀ ਚੇਤਾ ਖੜਦਾ ਹੀ ਨਹੀਂ ਕੋਈ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ ਜੇ ਅੱਜ ਖਬਰ ਆਈ ਹੈ ਤੇ ਮੈਂ ਤਾਂ ਕਹਾਂਗਾ ਕਿ ਅੱਜ ਪਰਮਾਤਮਾ ਸ਼ੁਕਰ ਹੈ ਕਿ ਮੋਦੀ ਸਾਹਿਬ ਨੂੰ ਅਕਲ ਆਈ ਹੈ ਸਾਡੇ ਪੰਜਾਬੀਆਂ ਦੇ ਲਈ ਦੇ ਦੁੱਖ ਚ ਖੰਡਗੇ ਸਾਡਾ ਜਿਵੇਂ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਸਾਡੇ ਹੀ ਪੈਸੇ ਸਾਨੂੰ ਦੇ ਦੇਵੇ ਸਾਡੇ ਪੰਜਾਬੀਆਂ ਦਾ ਪੈਸੇ ਸਾਨੂੰ ਦਿੱਤੇ ਟੈਕਸ ਦਾ ਪੈਸਾ ਸਾਨੂੰ ਦੇ ਦੇਵੇ ਤੇ ਸਾਡਾ ਜਿਹੜਾ ਦੁੱਖ ਅਦਾ ਹੋ ਸਕਦਾ ਮੇਰੇ ਸਾਹਿਬ ਪਹਿਲੇ ਬੀਵੀਐਮਬੀ ਦੇ ਚੇਅਰਮੈਨ ਸਾਹਿਬ ਨੇ ਇੱਕ ਪ੍ਰਸ਼ਨ ਪੁੱਛੀ ਉਹਨਾਂ ਕਹਿੰਦੇ ਕਿ ਨਦੀਆਂ ਦੀ ਜਿਹੜੀ ਸਫਾਈ ਨਹੀਂ ਹੋਈ ਹੈ ਵੀ ਉਸ ਕਾਰਨ ਇਹ ਦੇਖੋ ਪਲੀਜ਼ ਰੀਸੈਲਟਿੰਗ ਵੀ ਕੇਂਦਰ ਸਰਕਾਰ ਨੂੰ ਜਦੋਂ ਵੀ ਮੰਗ ਕੀਤੀ ਗਈ ਕਿ ਰੀਸੈਲਟਿੰਗ ਕਰਨੀ ਹੈ ਇਹਨਾਂ ਨੇ ਉਹਨੂੰ ਇਲੈਗਲ ਮਾਈਨਿੰਗ ਦਾ ਰੂਪ ਦਿੱਤਾ ਤੋ ਸਾਰਾ ਕੇਂਦਰ ਸਰਕਾਰ ਜਿਹੜੀ ਐ ਇਹਨੇ ਰੋਕ ਲਗਾ ਰੱਖੀ ਪਤ ਨਹੀਂ ਪੰਜਾਬ ਨੂੰ ਇਹਨਾਂ ਨੂੰ ਸੋਚ ਸੀ ਇਹਨਾਂ ਨੂੰ ਪਤਾ ਸੀ ਕਿ ਪੰਜਾਬ ਜੇ ਰੀਸਲਟਿੰਗ ਕਰਾਂਗੇ ਬਚ ਜੂਗਾ ਇਹਨਾਂ ਨੇ ਪੰਜਾਬ ਨੂੰ ਡੋਬਣ ਦੀਆਂ ਤਿਆਰੀਆਂ 'ਚ ਸਾਨੂੰ ਆਪਣੇ ਦਰਿਆ ਵੀ ਸਾਫ਼ ਨਹੀਂ ਕਰ ਦਿੱਤੇ ਪਰ ਹੁਣ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਜਦੋਂ ਪਾਣੀ ਘਟਦਾ ਪੂਰੇ ਦਰਿਆਵਾਂ ਦੀ ਰੀਸਲਟਿੰਗ ਕਰ ਦਿੱਤੀ ਜਾਵੇ ਤਾਂ ਜੋ ਪੰਜਾਬ ਨੂੰ ਜਿਹੜਾ ਹਰ ਵਾਰ 2-4 ਸਾਲ ਬਾਅਦ ਇਹ ਬਾੜ ਆ ਜਾਂਦੀ ਹੈ ਲੋਕਾਂ ਦਾ ਨੁਕਸਾਨ ਹੋ ਜਾਂਦਾ ਵੈਸੇ ਤੇ 88 ਤੋਂ ਬਾਅਦ ਕਿੰਨੇ ਸਾਲਾਂ ਬਾਅਦ ਇਹ ਬਹੁਤ ਵੱਡੀ ਜਿਹੜਾ ਆਫਤ ਆਈ ਹੈ ਪਰ ਫੇ ਵੀ ਪੰਜਾਬੀ ਦੇਖੋ ਹੌਸਲਾ ਨਹੀਂ ਛੱਡਦੇ ਪੰਜਾਬੀ ਜਿਹੜੇ ਮੰਡਗਰਿਆਵਾਂ ਦੇ ਵਿੱਚ ਪਿੰਡਾਂ ਦੇ ਪਿੰਡ ਰੋੜੀ ਉਹਨਾਂ ਦੇ ਵਿੱਚ ਬੈਠੇ ਘਰਾਂ ਦੇ ਵਿੱਚ ਬੈਠ ਕੇ ਵੀ ਜਦੋਂ ਅਸੀਂ ਜਾਂਦੇ ਹਾਂ ਤੇ ਉਹ ਕਹਿੰਦੇ ਜੀ ਅਸੀਂ ਇਸ ਲੜਾਈ ਨੇ ਲਿਟਰ ਤਿਆਰ ਹੈ ਸਾਨੂੰ ਬੜੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਸਾਡੇ ਦੁੱਖ ਦੀ ਘੜੀ ਦੇ ਨਾਲ ਖੜੀ ਹੈ ਸਾਨੂੰ ਰਸਨ ਪਿਚਾਰੀ ਹੈ ਸਾਡੇ ਡੰਗਰਾਂ ਦਾ ਚਾਰਾ ਪਿਚਾਰੀ ਹੈ ਸੋ ਮੈਂ ਅੱਜ ਫਿਰ ਤੁਹਾਡੇ ਚੈਨਲ 'ਤੇ ਆਈ ਉਹਨਾਂ ਪਿੰਡਾਂ ਨੂੰ ਬੇਨਤੀ ਕਰਦਾ ਕਿ ਜੇ ਲੱਗ ਰਿਹਾ ਕਿ ਪਾਣੀ ਵਧ ਰਿਹਾ ਜਾਂ ਬਰਸਾਤ ਨਹੀਂ ਹਟ ਰਹੀ ਤੇ ਥੋੜੇ ਦਿਨਾ ਵਾਸਤੇ ਆਪਾਂ ਬਾਹਰ ਆ ਗਏ ਹੈ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਉਹਨਾਂ ਦਾ ਸਾਰੇ ਰਹਿਣ ਦਾ ਖਾਣ ਪੀਣ ਦਾ ਬੰਦਵਸਤ ਕੀਤਾ ਗਿਆ ਤੇ ਸਾਰੇ ਰਲ ਮਿਲ ਕੇ ਬਾਹਰ ਆ ਕੇ ਆਪਾਂ ਇਸ ਦੁੱਖ ਦੀ ਘੜੀ ਤੋਂ ਜਿਹੜਾ ਟਾਈਮ ਪਾਸ ਕਰੀਏ ਤੇ ਪ੍ਰਮਾਤਮਾਗੇ ਅਰਦਾਸ ਕਰੀਏ ਸਾਰੇ ਦੇਸ਼ ਵਾਸੀ ਨੂੰ ਇਹ ਬੇਨਤੀ ਕਰਦਾਂਗੇ ਸਤਿਗੁਰੂ ਅੱਗੇ ਜਦੋਂ ਅਰਦਾਸ ਕਰਾਂਗੇ ਪ੍ਰਮਾਤਮਾਗੇ ਅਰਦਾਸ ਕਰਾਂਗੇ ਤੇ ਇਹ ਜਿਹੜੀ ਵਿਫਤਾ ਦੀ ਕੜੀ ਛੇਤੀ ਜਿਹੜੀ ਹੈ ਖਤਮ ਹੋਵੇ ਤੇ ਪੰਜਾਬੀ ਫਿਰ ਮੁੜ ਖੁਸ਼ ਹੋ ਕੇ ਆਪਣੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਇਸ ਦੀ ਚੱਲ ਪੈਣ ਸੋ ਬਹੁਤ ਸਾਰੇ ਪੰਜਾਬੀ ਜਿਹੜੇ ਅੱਜ ਇਸ ਵਿਪਤਾ ਵਾਲੇ ਸਾਡੇ ਪ੍ਰੇਸ਼ਾਨ ਭਰਾਵਾਂ ਦੀ ਹੜਪੀੜਤ ਲੋਕਾਂ ਦੀ ਮਦਦ ਕਰ ਰਿਹਾ ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਪੰਜਾਬੀ ਆ ਰਲ ਮਿਲ ਕੇ ਪੰਜਾਬ ਦੇ ਦੁੱਖ ਨੂੰ ਬਣਾ ਰਹੇ